ਮੈਂ ਤੈਨੂੰ ਘਰੇ ਕਹਿ ਕੇ ਨਹੀਂ ਸੀ ਆਈ ਵੀ ਤੂੰ ਸਕੂਲ ਜਾਣਾ ਹੈ?
हाँ, मैं क्या मेरी मम्मी नाम लिखान गई थी, फिर उन्हें लिखता नहीं क्या अच्छे नहीं लिखनी।
ਹੈ? ਇੱਕ ਮਿੰਟ, ਇੱਕ ਕਿ- ਕਿ- ਕਿੱਥੇ ਲਿਖਾਉਣ ਗਈ ਸੀ?
वो बिल्ला रोड पे।
ਅੱਛਾ,
ਮਿਸ਼ਨ ਜੀਵਨ ਜੋਤ ਦੇ ਤਹਿਤ Punjab ਸਰਕਾਰ ਦੀ ਕਾਰਵਾਈ ਜਾਰੀ ਹੈ। ਕੈਬਨਿਟ ਮੰਤਰੀ ਡਾਕਟਰ Baljit Kaur ਨੇ ਮਲੋਟ ਦੇ ਵਿੱਚ ਸੱਤ ਬੱਚਿਆਂ ਨੂੰ ਰੈਸਕਿਊ ਕੀਤਾ ਹੈ। ਮਾਨ ਸਰਕਾਰ ਨੇ ਬੱਚਿਆਂ ਤੋਂ ਭੀਖ ਮੰਗਵਾਉਣ ਵਾਲੇ ਗਿਰੋਹਾਂ ਦਾ ਖਾਤਮਾ ਕਰਨ ਦਾ ਵਾਅਦਾ ਕੀਤਾ ਸੀ ਤੇ ਉਸੇ ਵਾਅਦੇ ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ। ਬੱਚਿਆਂ ਦੇ ਮਾਪਿਆਂ ਨੂੰ ਮੰਤਰੀ Baljit Kaur ਨੇ ਮਿਲ ਕੇ ਸਲਾਹ ਦਿੱਤੀ ਹੈ। ਉਹਨਾਂ ਨੂੰ ਭੀਖ ਮੰਗਣ ਦੀ ਜਗ੍ਹਾ ਸਕੂਲ ਭੇਜਣ ਦੇ ਲਈ ਉਤਸ਼ਾਹਿਤ ਕੀਤਾ ਹੈ।
ਤੂੰ ਸਕੂਲ ਤਾਂ ਜਾਂਦਾ ਨਹੀਂ, ਮੈਂ ਤੈਨੂੰ ਘਰੇ
वो ਨਾਮ ਹੀ ਨਹੀਂ ਲਿ- ਉਹ ਕਹਿ मैंने मेरी मम्मी नाम लिखान गई थी।
ਨਹੀਂ ਨਹੀਂ, ਮੈਂ ਤੈਨੂੰ ਘਰੇ ਕਹਿ ਕੇ ਨਹੀਂ ਸੀ ਆਈ ਵੀ ਤੂੰ ਸਕੂਲ ਜਾਣਾ ਹੈ?
हाँ, मैं क्या मेरी मम्मी नाम लिखान गई थी, फिर उन्हें लिखता नहीं क्या अच्छे नहीं लिखनी।
ਹੈ? ਇੱਕ ਮਿੰਟ, ਇੱਕ ਕਿ- ਕਿ- ਕਿੱਥੇ ਲਿਖਾਉਣ ਗਈ ਸੀ?
वो बिल्ला रोड पे।
ਅੱਛਾ, ਤੇ ਤੂੰ ਕਿੱਥੋਂ ਆਇਆ ਬੇਟਾ?
वो मम्मी आ गई मेरी।
ਮੰਮੀ ਕਿੱਥੇ ਆ?
ਮੰਮੀ ਨਾਲ।
ਮੰਮੀ ਨੂੰ ਬੁਲਾ।
ਇਹਦੀ ਮੰਮੀ ਨੂੰ ਬੁਲਾ। ਹਾਂ,
ਤੇ ਇਹ ਇਹਨਾਂ ਨੂੰ ਅਹ, ਭੀਖ ਮੰਗਣ ਕਿਉਂ ਲਾਇਆ ਹੋਇਆ?
ਭੀਖ ਨਹੀਂ ਮੰਗਾਈ, ਖੇਡਣ ਆਏ ਸੀ। ਮੈਂ ਤੇ ਘਰੇ ਰੱਖਦੇ ਆ ਇਹਨੂੰ। ਮੇਰੇ ਤੇ ਬੰਦਾ ਭੱਜਿਆ ਹੋਇਆ ਹੈ, ਉਹਨੂੰ ਛੱਡਤਾ ਇਹਨਾਂ ਨੂੰ ਸਾਰਿਆਂ ਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ ਭੀਖ ਮੰਗਦਾ?
ਕੱਚ ਕੱਚ ਚੁਗਦੇ ਪਏ ਸੀ ਨਾ, ਬੋਰੀ ਬੋਰੀ ਬੋਰੀਆਂ ਨਾਲ ਟੰਗੀਆਂ ਹੋਈਆਂ ਸੀ, ਕੱਚ ਚੁਗੀਆਂ ਸੀਗੀਆਂ।
ਇਹ ਖੇਡੀ ਜਾਂਦੇ ਸੀ ਘਰੇ, ਪਤਾ ਨਹੀਂ ਸੀ ਮੈਨੂੰ।
ਪੁੱਛ ਲਓ, ਪੁੱਛ ਲਓ, ਬੱਚਿਆਂ ਨੂੰ ਪੁੱਛ ਲਓ। ਹਾਂ, ਬੋਰੀਆਂ ਚ ਟੰਗੀਆਂ ਹੋਈਆਂ
ਹਾਂ, ਇਹ ਤੇ
ਮੇਰੀ ਗੱਲ ਸੁਣੋ,
ਸੀ ਨਾ
ਖੇਡਣ ਆ ਗਏ, ਮੈਨੂੰ ਨਹੀਂ ਪਤਾ ਸੀ ਇਹ ਲੈ ਕੇ ਆ ਕੇ ਗੱਟੇ, ਸਾਨੂੰ ਪਤਾ ਹੈ ਨਹੀਂ ਸੀ।
ਤੂੰ ਵੀ ਜਾ।
ਮੇਰੀ ਮੇਰੀ ਗੱਲ ਸੁਣ ਬੱਚੇ, ਥੋ- ਤੇਰੇ ਬੱਚੇ ਆ ਨਾ, ਇਹਨਾਂ ਤੋਂ ਇਹੋ ਜਿਹੇ ਕੰਮ ਨਹੀਂ ਕਰਾਉਣੇ, ਇਹਨਾਂ ਨੂੰ ਸਕੂਲ ਭੇਜਣਾ, ਠੀਕ ਹੈ?
ਨਹੀਂ, ਹੁਣ ਨਹੀਂ ਕਰਾਉਣਗੇ ਮੈਂ।
ਜੇ ਇਸ ਤੋਂ ਬਾਅਦ ਇਹ ਕੰਮ ਕਰਦੇ ਮਿਲੇ, ਫਿਰ ਅਸੀਂ ਤੁਹਾਨੂੰ ਫੜ ਕੇ ਲੈ ਜਾਣਾ, ਠੀਕ ਹੈ?
ਚੰਗਾ ਜੀ, ਹੁਣ ਨਹੀਂ ਭੇਜਾਂਗੇ, ਸਕੂਲ ਤੇ ਲਾਵਾਂਗੇ।
ਹਾਂ, ਸਕੂਲ ਜਾਣਾ ਨਾ ਬੇਟਾ? ਕਦੇ ਨੀ ਸਕੂਲ ਗਏ? ਸੱਤ ਬੱਚੇ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਕਿਵੇਂ ਹੋ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੈ।
ਮਿਰਾਸੀ ਹੁੰਦੇ ਆ, ਤੁਹਾਨੂੰ ਪਤਾ ਹੀ ਹੈਗਾ।
ਮੇਰੀ ਗੱਲ ਸੁਣ, ਕੀ ਭੀਖ ਮੰਗਦਾ ਸੀ?
ਪੀਣੇ ਮੈਂ ਦਾ ਰੋਟੀ ਦੇਣਾ ਸੀ।
ਰੋਟੀ ਦੇਣ ਆਇਆ ਸੀਗਾ। ਤੂੰ ਬੇਟਾ?
ਨਾਨੀ ਰੋਟੀ ਦੇਣਾ ਸੀ ਤੈਨੂੰ ਜੀ।
ਨਹੀਂ ਨਹੀਂ, ਫਿਰ ਅ, ਅ, ਇਹ ਅੱਛਾ, ਇਹ ਤੁਹਾਡੇ
ਇਹ ਤਾਂ ਮੇਰਾ ਮੁੰਡਾ। ਮੈਂ ਤਾਂ ਨਹੀਂ ਨਹੀਂ, ਇਹ ਇਹ ਤਾਂ ਦੂ- ਦੂਜੀ ਹੈ ਵਿਚਾਰੀ। ਅਸੀਂ ਤਾਂ ਮਿਰਾਸੀ ਹੁੰਦੇ ਆ, ਤੁਹਾਨੂੰ ਪਤਾ ਹੀ ਹੈ।
ਇਹ ਇਹ ਆਪਾਂ ਕਿਵੇਂ,
ਮੈਮ, ਇਹ ਕੱਚ ਚੁਗਦੇ ਪਏ ਸੀਗੇ।
ਤੁਸੀਂ ਸਾਰੇ ਕੱਚ ਚੁਗਦੇ ਹੋ? ਕੀ ਕਰਦੇ ਹੋ ਬੇਟਾ ਕੱਚ ਦਾ?
ਕੱਚ ਦਾ ਅਸੀਂ ਕਦੋਂ ਚੁੱਕਦੇ ਸੀ ਮੈਮ?
ਹੈ, ਕੱਚ ਦਾ ਕੀ ਕਰਦੇ ਹੋ?
ਕਦੋਂ ਚੁੱਕਦੇ ਸੀ ਅਸੀਂ? ਚੁੱਕਦੇ ਨਹੀਂ, ਰੋਟੀ ਦੇਣ ਆਏ ਸੀ।
ਮੈਮ, ਇਹ ਕਹਿੰਦੇ ਸੀ ਕਬਾੜੀਆ ਇੱਥੇ ਦੁਕਾਨ ਹੈਗੀ ਹੈ ਨਾ, ਸਾਨੂੰ ਦੁਕਾਨ ਵੀ ਦਿਖਾਈ ਹੈ, ਉੱਥੇ ਜਾ ਕੇ ਨਾ ਆਪਦੇ ਮਾਪੇ ਦੇ ਨਾਲ ਵੇਚ ਆਉਂਦੇ ਆ। ਇਹਦੀ ਮੰਮੀ ਬਾਹਰ ਰਹਿੰਦੀ ਹੈ, ਇਹ ਅੱਜ ਮਾਮੇ ਘਰੇ ਆਇਆ ਹੋਇਆ ਸੀਗਾ ਜੀ।
ਅੱਛਾ, ਇੱਕ- ਅੱਛਾ, ਸਕੂਲ ਜਾਂਦੇ ਕਿ ਨਹੀਂ ਜਾਂਦੇ?
ਜਾਂਦੇ ਆ ਜੀ।
ਕਿਹੜੇ ਸਕੂਲ ਜਾਂਦੇ ਆ?
ਅਹ ਸਰਕਾਰੀ 'ਚ।
ਤੇ ਫਿਰ ਅੱਜ ਗਏ ਨਹੀਂ?
ਅੱਜ ਜੀ ਇੱਥੇ ਨਹੀਂ ਪੜ੍ਹਦੇ ਮੈਂ, ਇੱਥੇ ਨਹੀਂ ਪੜ੍ਹਦੇ,
ਹੈ, ਕਿੱਥੇ ਪੜਦਾ?
ਕੀ ਸਾਰ
ਹਰਿਆਣਾ ਦੇ ਵਿੱਚ।
ਹਰਿਆਣੇ ਚ ਰੋਜ਼ ਪੜਨ ਜਾਂਦਾ? ਲੈ ਦੱਸ।
ਮੈਡਮ, ਇੱਥੇ ਮਾਮੇ ਘਰੇ ਆਇਆ ਹੋਇਆ ਜੀ ਅੱਜ ਇਹ।
ਅੱਛਾ, ਤੇ ਤੂੰ ਨਹੀਂ ਸਕੂਲ ਜਾਂਦਾ?
ਇੱਥੇ ਮਾਮੇ ਦੇ ਬੱਚਿਆਂ ਦੇ ਨਾਲ ਹੀ ਆ ਗਿਆ ਜੀ।
ਜਾਂਦਾ ਸੀ।
ਤੇ ਅੱਜ ਕਿਉਂ ਨਹੀਂ ਗਿਆ ਫਿਰ?
ਮੈਂ ਨਾਨੀ ਨੂੰ ਰੋਟੀ ਦੇਣ ਆਇਆ ਸੀ।
ਇਹਨਾਂ ਦਾ ਪਤਾ ਕਰੋ ਕਿਹੜੇ ਸਕੂਲ 'ਚ ਲੱਗੇ ਹੋਏ ਆ ਤੇ ਉੱਥੇ ਇਹਨਾਂ ਦੀ ਪ੍ਰੈਜ਼ੈਂਸ ਚੈੱਕ ਕਰੋ।
ਜੀ।
ਇਹ ਵੀ ਸੀਗਾ?
ਹਾਂਜੀ ਹਾਂਜੀ, ਇਹ ਵੀ
ਇਹ ਬੇਟਾ ਤੂੰ ਕਿਹੜੇ ਸਕੂਲ ਲੱਗਿਆ?
ਉਹਦੇ ਇਹਨਾਂ ਕੋਲੇ ਜੋਗ ਜੋਗ।
ਤੇ ਅੱਜ ਅੱਜ ਸਕੂਲ ਨਹੀਂ ਗਿਆ?
ਹਟਾਇਆ ਹੋਇਆ ਬੱਚਾ ਨਾ, ਮੰਮੀ ਡੈਡੀ ਨੇ ਆਪਣੇ ਹਟਾ ਕੇ ਲੈ ਗਏ ਸਾਡੀ।
ਕਿਹੜੇ, ਕਿੱਥੇ ਰਹਿੰਦੇ ਹੋ ਤੁਸੀਂ?
ਪੜਦਾ ਹੈ ਨਹੀਂ ਸੀ, ਆਵਾਰਾਗਰਦੀ ਕਰਦਾ ਸੀ।
ਹੈ,
ਪੰਜਵੀਂ ਚ ਹਟਿਆ। ਕਹਿੰਦੇ ਮੰਮੀ ਡੈਡੀ ਇੱਥੇ ਹੀ ਖੜੇ ਸੀ।
ਇਹਨਾਂ ਨੂੰ ਸਾਰਿਆਂ ਨੂੰ ਸਕੂਲ 'ਚ ਦਾਖਲ ਕਰਾਓ, ਠੀਕ ਹੈ?
ਹਾਂਜੀ, ਕਰਵਾ ਦਿੰਦੇ
ਲੈ ਜਾਓ ਇਹਨਾਂ ਨੂੰ। ਠੀਕ ਹੈ ਬੇਟਾ, ਅੱਜ ਤੋਂ ਬਾਅਦ ਸੜਕ ਤੇ ਕੋਈ ਕੰਮ ਨਹੀਂ ਇਹੋ ਜਿਹਾ ਕਰਨਾ, ਕੱਚ ਚੁਗਣਾ, ਭੀਖ ਮੰਗਣਾ, ਕੋਈ ਇਹੋ ਜਿਹਾ ਕੰਮ ਨਹੀਂ ਕਰਨਾ, ਠੀਕ ਹੈ ਬੇਟਾ? ਕੋਈ ਕਰਾਉਂਦਾ ਤਾਂ ਮੈਨੂੰ ਦੱਸ ਦਿਓ, ਠੀਕ ਹੈ? ਕਿਸੇ ਨੂੰ ਨਹੀਂ ਬੱਚੇ ਨੂੰ ਕਰਨ ਦੇਣਾ, ਠੀਕ ਹੈ? ਸਕੂਲ ਜਾਣਾ ਰੋਜ਼, ਮੈਂ ਤੁਹਾਡੀ ਪ੍ਰੈਜ਼ੈਂਸ ਚੈੱਕ ਕਰਨੀ ਹੈ ਸਕੂਲਾਂ 'ਚ, ਠੀਕ ਹੈ? ਠੀਕ ਹੈ ਮੈਡਮ, ਠੀਕ ਹੈ।
ਚਲਵਾ ਦੇ।